ਆਏ ਦਿਨ ਰੋਜ਼ ਅਖਬਾਰਾਂ ਹੋਣ ਜਾਂ ਫਿਰ ਸੋਸ਼ਲ ਮੀਡੀਆ ਹੋਵੇ, ਅਜਿਹੀਆਂ ਮਾੜੀਆਂ ਖਬਰਾਂ ਜਿਹੜੀਆਂ ਨੇ ਸੁਣਨ ਨੂੰ ਮਿਲਦੀਆਂ ਨੇ, ਫਿਰ ਉਹ ਚਾਹੇ ਚੋਰੀ ਦੀ ਘਟਨਾ ਹੋਵੇ, ਲੁੱਟ-ਖੋਹ ਦੀ ਘਟਨਾ ਹੋਵੇ ਜਾਂ ਫਿਰ ਕੋਈ ਕਤਲ ਦੀ ਵਾਰਦਾਤ ਹੋਵੇ। ਲੇਕਿਨ ਜਦੋਂ ਅਸੀਂ ਗੱਲ ਕਰਦੇ ਹਾਂ ਨਿਹੰਗ ਸਿੰਘਾਂ ਦੀ, ਤਾਂ ਉਹਨਾਂ ਦੀ ਛਵੀ, ਉਹਨਾਂ ਦੀ ਆਵਾਜ਼ ਹਮੇਸ਼ਾ ਉਸ ਪੱਖੋਂ ਹੀ ਉੱਠੀ ਹੈ ਤਾਂ ਜੋ ਗਲਤ ਕੁਰੀਤੀਆਂ ਹੁੰਦੀਆਂ ਨੇ ਸਮਾਜ ਦੇ ਵਿੱਚ, ਉਹਨਾਂ ਦੇ ਖਿਲਾਫ ਹੀ ਉੱਠੀ ਹੈ। ਪਰ ਇਸ ਖਬਰ ਨੇ ਇੱਕ ਵਾਰ ਨਿਹੰਗ ਸਿੰਘਾਂ ਦੇ ਉੱਪਰ ਸਵਾਲ ਖੜਾ ਕਰ ਦਿੱਤਾ ਹੈ ਕਿ ਆਖਿਰ ਇਹ ਕਿਹੜੇ ਨਿਹੰਗ ਸਿੰਘ ਨੇ। ਤੁਸੀਂ ਦੇਖ ਸਕਦੇ ਹੋ ਕਿ ਦੋ ਨਿਹੰਗ ਸਿੰਘ ਜਿਨ੍ਹਾਂ ਦੇ ਵੱਲੋਂ ਇੱਕ ਗਰੀਬ ਕਿਸਾਨ ਦਾ ਟਰੈਕਟਰ ਚੋਰੀ ਕਰ ਲਿੱਤਾ ਜਾਂਦਾ ਹੈ। ਇਸ ਹਰਕਤ ਨੇ ਨਿਹੰਗ ਸਿੰਘਾਂ ਦੀ ਛਵੀ ਤੇ ਇੱਕ ਵਾਰ ਵੱਡਾ ਸਵਾਲ ਖੜਾ ਕਰ ਦਿੱਤਾ ਹੈ। ਇਸ ਵੀਡੀਓ ਦੇ ਉੱਪਰ ਤੁਸੀਂ ਪੂਰੀ ਤਰ੍ਹਾਂ ਨਜ਼ਰ ਮਾਰ ਲੈਣਾ ਤੇ ਦੱਸਣਾ ਕਿ ਆਖਿਰ ਕੀ ਇਹ ਵਾਕਈ ਨਿਹੰਗ ਸਿੰਘ ਨੇ ਜਿਨ੍ਹਾਂ ਨੇ ਅਜਿਹੀ ਹਰਕਤ ਕੀਤੀ ਹੈ, ਇੱਕ ਗਰੀਬ ਕਿਸਾਨ ਦਾ ਟਰੈਕਟਰ ਜਿਹੜਾ ਉਹ ਚੋਰੀ ਕਰ ਲਿਆ ਹੈ। ਦੱਸ ਦਈਏ ਕਿ ਪੂਰਾ ਮਾਮਲਾ ਜਿਹੜਾ ਹੈ ਪਿੰਡ ਮਾਨੂਪੁਰ ਵਿਖੇ ਦਾ ਹੈ, ਜਿੱਥੇ ਇੱਕ ਗਰੀਬ ਕਿਸਾਨ ਦਾ ਟਰੈਕਟਰ ਜਿਹੜਾ ਹੈ ਉਹ ਦੋ ਨਿਹੰਗ ਸਿੰਘਾਂ ਦੇ ਵੱਲੋਂ ਚੋਰੀ ਕਰ ਲਿੱਤਾ ਜਾਂਦਾ ਹੈ। ਪੁਲਿਸ ਨੂੰ ਆਪਣੇ ਬਿਆਨ ਦੇ ਵਿੱਚ ਉਹ ਗਰੀਬ ਕਿਸਾਨ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਰੁਪਿੰਦਰ ਸਿੰਘ ਵਾਸੀ ਪਿੰਡ ਮੰਨੂਪੁਰ, ਉਹਦੇ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਉਸਦੇ ਕੋਲ ਲਾਲ ਰੰਗ ਦਾ ਮਹਿੰਦਰਾ ਚਾਰ ਸੌ ਪਚੱਤਰ ਟਰੈਕਟਰ ਰੱਖਿਆ ਹੋਇਆ ਸੀਗਾ ਤੇ ਬੀਤੀ ਰਾਤ ਉਹ ਕਰੀਬ ਨੌਂ ਵਜੇ ਆਪਣਾ ਟਰੈਕਟਰ ਖੇਤਾਂ ਦੇ ਵਿੱਚ ਬਣੀ ਮੋਟਰ ਤੇ ਖੜਾ ਕਰਕੇ ਘਰ ਨੂੰ ਰੋਟੀ ਖਾਣ ਲਈ ਚਲਿਆ ਜਾਂਦਾ ਹੈ ਤੇ ਜਦੋਂ ਉਹ ਰੋਟੀ ਖਾ ਕੇ ਘਰ ਤੋਂ ਵਾਪਸ ਖੇਤ ਵੱਲ ਪਰਤ ਰਿਹਾ ਸੀ ਤਾਂ ਰਾਹ ਦੇ ਵਿੱਚ ਦੇਖਿਆ ਕਿ ਦੋ ਨਿਹੰਗ ਸਿੰਘ ਜੋ ਉਸਦਾ ਟਰੈਕਟਰ ਚੋਰੀ ਕਰਕੇ ਲਿਜਾ ਰਹੇ। ਹਾਲਾਂਕਿ ਇਸ ਕਿਸਾਨ ਦੇ ਵੱਲੋਂ ਕਾਫੀ ਦੂਰ ਤੱਕ ਇਹਨਾਂ ਦਾ ਪਿੱਛਾ ਵੀ ਕੀਤਾ ਗਿਆ, ਪਰ ਇਸ ਦੇ ਹੱਥ ਇਹ ਨਿਹੰਗ ਸਿੰਘ ਨਹੀਂ ਆਏ, ਜਿਸ ਤੋਂ ਬਾਅਦ ਉਸ ਕਿਸਾਨ ਦੇ ਵੱਲੋਂ ਸਮਰਾਲਾ ਪੁਲਿਸ ਨੂੰ ਇਤਲਾਹ ਦਿੱਤੀ ਗਈ ਅਤੇ ਪੁਲਿਸ ਨੇ ਵੀ ਇਤਲਾਹ ਮਿਲਣ ਤੇ ਕੇਸ ਦਰਜ ਕਰ ਲਿਆ, ਜਿਸ ਤੋਂ ਬਾਅਦ ਇਹਨਾਂ ਨਿਹੰਗ ਸਿੰਘਾਂ ਨੂੰ ਨਾਕੇਬੰਦੀ ਦੇ ਦੌਰਾਨ ਗ੍ਰਿਫਤਾਰ ਵੀ ਕਰ ਲਿੱਤਾ ਗਿਆ ਹੈ। ਲੇਕਿਨ ਸਵਾਲ ਇਹ ਉੱਠ ਰਿਹਾ ਕਿ ਆਖਿਰ ਨਿਹੰਗ ਸਿੰਘ ਦੇ ਵੱਲੋਂ ਜੋ ਹਮੇਸ਼ਾ ਹੀ ਗਲਤ ਕੁਰੀਤੀਆਂ ਦੇ ਖਿਲਾਫ ਆਵਾਜ਼ ਚੁੱਕਦੇ ਨੇ, ਉਹ ਆਪ ਹੀ ਅਜਿਹਾ ਕਾਰਾ ਕਰ ਰਹੇ ਨੇ ਜੋ ਬਹੁਤ ਵੱਡਾ ਸਵਾਲ ਖੜਾ ਕਰਦਾ ਹੈ, ਸ਼ਰਮਸ਼ਾਰ ਕਰਦਾ ਹੈ ਅਜਿਹੀ ਹਰਕਤ ਹੈ ਜਿਹੜੀ ਨਿਹੰਗ ਸਿੰਘਾਂ ਦੇ ਵੱਲੋਂ ਜੋ ਕੀਤੀ ਗਈ ਹੈ। ਲੇਕਿਨ ਇੱਕ ਹੋਰ ਵੱਡੀ ਗੱਲ ਸਾਹਮਣੇ ਇਹ ਵੀ ਆਉਂਦੀ ਹੈ ਕਿ ਜਦੋਂ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਅਜਿਹੀ ਉਹਨਾਂ ਨੇ ਹਰਕਤ ਕਿਉਂ ਕੀਤੀ ਹੈ, ਤਾਂ ਜੋ ਜਾਣਕਾਰੀ ਸਾਹਮਣੇ ਆਈ ਹੈ, ਸਵਾਲ ਪੁੱਛਿਆ ਗਿਆ ਪੁਲਿਸ ਦੇ ਵੱਲੋਂ, ਤਾਂ ਉਹਨਾਂ ਦੇ ਵੱਲੋਂ ਇਹ ਆਖਿਆ ਜਾ ਰਿਹਾ ਹੈ ਕਿ ਜੀ ਅਸੀਂ ਦੇਗਾ ਛਕਿਆ ਹੋਇਆ ਸੀਗਾ, ਇਸ ਕਰਕੇ ਸਾਨੂੰ ਪਤਾ ਨਹੀਂ ਲੱਗਿਆ। ਤੇ ਨਿਹੰਗ ਸਿੰਘਾਂ ਦੇ ਵੱਲੋਂ ਜੋ ਜਵਾਬ ਦਿੱਤਾ ਗਿਆ ਹੈ, ਇਹ ਜਵਾਬ ਵੀ ਆਪਣੇ ਆਪ ਦੇ ਵਿੱਚ ਹੈਰਾਨੀ ਪ੍ਰਗਟ ਕਰਦਾ ਹੈ ਕਿ ਆਖਿਰ ਇਹ ਕਿੰਜ ਹੋ ਸਕਦਾ ਹੈ ਤੇ ਨਿਹੰਗ ਸਿੰਘਾਂ ਦੇ ਵੱਲੋਂ ਅਜਿਹੇ ਕਿਹੜੇ ਜਵਾਬ ਦਿੱਤੇ ਜਾ ਰਹੇ ਨੇ, ਆਖਿਰ ਕੀ ਹੋ ਗਿਆ ਸੀਗਾ ਜੋ ਅਜਿਹੀ ਹਰਕਤ ਕਰ ਬੈਠੇ ਨੇ।
ਸਾਨੂੰ ਜੀ ਆਪਣੇ ਐਸ ਏ ਹਰਜਿੰਦਰ ਸਿੰਘ ਨੇ ਸਾਡੇ ਚੌਂਕੀ ਇੰਚਾਰਜ ਬਰਦਾਲਾ, ਉਹਨਾਂ ਦੇ ਪਾਸ ਬਿਆਨ ਲਿਖਾਇਆ ਸੀ ਆਪਣੇ ਜੀ ਰੁਪਿੰਦਰ ਸਿੰਘ ਪੁੱਤਰ ਮੁਖਤਿਆਰ ਸਿੰਘ ਵਾਸੀ ਪਿੰਡ ਮਾਨੂਪੁਰ ਨੇ ਮੇਰਾ ਟਰੈਕਟਰ ਟਰਾਲੀ ਕਹਿੰਦਾ ਮੋਟਰ 'ਤੇ ਖੜ੍ਹਾ ਸੀ, ਮੈਂ ਟਰੈਕਟਰ ਮੋਟਰ 'ਤੇ ਖੜ੍ਹਾ ਕੇ ਰੋਟੀ ਪਾਣੀ ਖਾਣ ਲਈ ਘਰ ਨੂੰ ਆ ਗਿਆ ਸੀ। ਜਦੋਂ ਰੋਟੀ ਖਾ ਪਾਣੀ ਖਾ ਕੇ ਦੁਬਾਰਾ ਮੋਟਰ 'ਤੇ ਗਿਆ ਤਾਂ ਦੋ ਨਿਹੰਗ ਦੇ ਬਾਣੇ ਵਿੱਚ ਵਿਅਕਤੀ ਉਹਦੇ ਟਰੈਕਟਰ ਨੂੰ ਚੋਰੀ ਕਰਕੇ ਲੈ ਗਏ। ਉਹਦੇ ਦੇ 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 ਖੰਨੇ ਵੱਲ ਨੂੰ ਲੈ ਗਏ। ਜਦ ਨੂੰ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ, ਬਿਆਨ ਤਹਿਰੀਰ ਕਰਾਇਆ ਤਾਂ ਸਾਡੀ ਪੁਲਿਸ ਪਾਰਟੀ ਨੇ ਜਲਣਪੁਰ ਪੁੱਜ ਕੇ ਇਹਨਾਂ ਨੂੰ ਕਾਬੂ ਕਰ ਲਿਆ, ਜਿਨ੍ਹਾਂ ਦੀ ਇੱਕ ਦੀ ਸ਼ਨਾਖਤ ਹੋਈ ਆ ਬਿਕਰਮ ਸਿੰਘ ਪੁੱਤਰ ਸੰਤੋਖ ਸਿੰਘ ਵਾਸੀ ਪਿੰਡ ਮਾਣੇਵਾਲ ਜੀ, ਇਹ ਵੀ ਆਪਣੇ ਨਿਹੰਗ ਦੇ ਬਾਣੇ ਦੇ ਵਿੱਚ ਸੀ। ਦੂਸਰੇ ਦੀ ਸ਼ਨਾਖਤ ਹੋਈ ਹੈ ਜੀ ਗੁਰਪ੍ਰੀਤ ਸਿੰਘ ਪੁੱਤਰ ਕ੍ਰਿਸ਼ਨ ਸਿੰਘ ਵਾਸੀ ਸਮਾਣਾ। ਟਰੈਕਟਰ ਵੀ ਬਰਾਮਦ ਹੋ ਗਿਆ ਜੀ। ਇਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦਿੱਤਾ ਜੀ।
ਕਿੰਨੀ ਕਿੰਨੀ ਕੁ ਉਮਰ ਦੇ ਨੇ ਇਹ ਜਿਹੜੇ ਦੋਨੋਂ?
ਇਹ ਜਿਹੜਾ ਹੈਗਾ ਜੀ ਗੁਰਪ੍ਰੀਤ ਸਿੰਘ ਓਵਰਆਲ ਚੌਵੀ ਪੱਚੀ ਸਾਲ ਦਾ ਹੋਊਗਾ ਜੀ। ਜਿਹੜਾ ਹੈਗਾ ਆਪਣੇ ਵਿਕਰਮ, ਇਹ ਥੋੜ੍ਹੀ ਉਮਰ ਤੋਂ ਵੱਡਾ, ਇਕਤਾਲੀ ਬਿਆਲੀ ਸਾਲ ਦਾ ਹੋਊਗਾ ਜੀ।
ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਇਹਨਾਂ 'ਤੇ?
ਪਹਿਲਾਂ ਨਹੀਂ ਮ- ਮਾਮਲਾ ਕੋਈ ਦਰਜ ਇਹਨਾਂ ਦੇ ਖਿਲਾਫ
ਚੋਰੀ ਦਾ ਟਰੈਕਟਰ ਬਰਾਮਦ ਕੀਤਾ ਗਿਆ?
ਜੀ। ਜੀ ਟਰੈਕਟਰ ਜੋ ਬਰਾਮਦ ਕਰ ਚੁੱਕੇ ਹਾਂ ਜੀ ਅਸੀਂ।
ਉਹਨਾਂ ਦੀ ਚੋਰੀ ਕਰਨ ਦਾ।
ਹਾਂਜੀ ਹਾਂਜੀ ਪੁੱਛਿਆ ਜੀ ਇਹਨਾਂ ਨੂੰ ਅਸੀਂ ਬੜੀ ਤਰੀਕੇ ਨਾਲ, ਤੇ ਕਹਿੰਦੇ ਅਸੀਂ ਦੇਗਾ ਛਕ ਲਿਆ ਸੀ, ਸਾਨੂੰ ਪਤਾ ਨਹੀਂ ਲੱਗਿਆ, ਐਂ ਦੱਸ ਰਹੇ ਨੇ। ਬਾਕੀ ਅੱਗੇ ਪੁੱਛਗਿੱਛ ਜਾਰੀ ਆ, ਹੋ ਸਕਦਾ ਅੱਗੇ ਖੁਲਾਸੇ ਹੋ ਜਾਣ ਜੀ ਅੱਗੇ ਪੁੱਛਗਿੱਛ ਤੋਂ।
ਇਹਨਾਂ ਦੇ ਕਕਾਰ ਪੂਰੇ ਆ ਜੀ?
ਨਹੀਂ ਜੀ, ਕਕਾਰ ਪੂਰੇ ਨਹੀਂ। ਇੱਕ ਨੇ ਤਾਂ ਗੁਰਪ੍ਰੀਤ ਨੇ ਤਾਂ ਉਹਦੇ ਵਾਲਾਂ ਦੀ ਕਟਿੰਗ ਕਰੀ ਹੋਈ ਉਹਨੇ ਤੇ ਪਰ ਬਾਣਾ ਨਹੀਂ ਗਾਣਾ।
ਹੂੰ। ਨਹੀਂ, ਠੀਕ।